Hello, welcome you all in my channel Concept Guru A K. ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, ਇਹ ਵੀਡੀਓ ਪਲੱਸ ਵਨ Political Science ਲਈ ਹੈ। ਪਲੱਸ ਵਨ Political Science ਦਾ ਪੇਪਰ ਅੱਜ ਵਿਦਿਆਰਥੀਆਂ ਦਾ ਹੋਇਆ ਤੇ ਉਹਦਾ ਹੱਲ ਹੈ ਵਿਦਿਆਰਥੀਓ। ਫੁੱਲ ਜਿਹੜਾ ਪੇਪਰ ਹੈ ਉਹ ਬਾਅਦ ਵਿੱਚ ਆਪਾਂ ਹੱਲ ਕਰਾਂਗੇ। ਆਓ ਜਿਹੜਾ ਅੱਜ ਦਾ paper pre board plus one Political Science ਹੋਇਆ, ਉਹਦਾ ਆਪਾਂ ਸੋਲਿਊਸ਼ਨ ਕਰੀਏ। Pre -Board ਜਿਹੜਾ ਅੱਜ ਪੱਚੀ ਫਰਵਰੀ ਨੂੰ ਹੋਇਆ, ਇਹਦਾ ਆਪਾਂ ਸੋਲਿਊਸ਼ਨ ਕਰਦੇ ਹਾਂ। ਪਹਿਲਾ ਕੁਐਸਚਨ ਹੈ, ਰਾਜਨੀਤੀ ਸ਼ਾਸਤਰ ਦਾ ਪਿਤਾਮਾ ਕਿਸ ਨੂੰ ਮੰਨਿਆ ਜਾਂਦਾ ਹੈ? ਤਾਂ ਸਹੀ ਉੱਤਰ ਸੀ ਅਰਸਤੂ। ਦੂਜਾ ਪ੍ਰਸ਼ਨ, ਨਗਰ ਰਾਜ ਨੂੰ ਯੂਨਾਨੀ ਭਾਸ਼ਾ ਵਿੱਚ ਕੀ ਕਿਹਾ ਜਾਂਦਾ ਹੈ? ਨਗਰ ਰਾਜ ਨੂੰ ਯੂਨਾਨੀ ਭਾਸ਼ਾ ਵਿੱਚ ਪੋਲਿਸ ਕਿਹਾ ਜਾਂਦਾ, ਐੜਾ ਆਨਸਰ ਸੀ ਇਹਦਾ। ਤੀਜਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਚੰਗੇ ਨਾਗਰਿਕ ਦਾ ਗੁਣ ਨਹੀਂ ਹੈ? ਚਾਪਲੂਸੀ ਚੰਗੇ ਨਾਗਰਿਕ ਦਾ ਗੁਣ ਨਹੀਂ ਹੈ। ਇਮਾਨਦਾਰੀ, ਚੰਗੀ ਸਿੱਖਿਆ, ਕਰਤੱਵ ਪਾਲਣਾ ਭਾ ਪਾਲਣਾ ਦੀ ਭਾਵਨਾ, ਇਹ ਸਾਰੇ ਹੀ ਚੰਗੇ ਨਾਗਰਿਕ ਦੇ ਗੁਣ ਨੇ। ਸੁਤੰਤਰਤਾ ਅਤੇ ਆਪਸੀ ਅਤੇ ਸਮਾਨਤਾ ਇੱਕ ਦੂਜੇ ਦੇ ਕੀ ਨੇ? ਇੱਕ ਦੂਜੇ ਦੇ ਸਹਿਯੋਗੀ ਨੇ ਬੱਚਿਓ। ਅਗਲਾ ਪ੍ਰਸ਼ਨ, ਪੰਜਵਾਂ ਪ੍ਰਸ਼ਨ ਹੈ, ਰਾਜ ਸ਼ਬਦ ਦੀ ਸਭ ਤੋਂ ਪਹਿਲਾਂ ਵਰਤੋਂ ਕਿਸ ਨੇ ਕੀਤੀ? ਰਾਜ ਸ਼ਬਦ ਦੀ ਸਭ ਤੋਂ ਪਹਿਲੇ ਵਰਤੋਂ ਮੈਕਿਆਵਲੀ ਨੇ ਕੀਤੀ। ਨੈਕਸਟ ਕੁਐਸਚਨ ਹੈ ਬੇਟਾ, ਛੇਵਾਂ ਪ੍ਰਸ਼ਨ ਹੈ, ਲੋਕਤੰਤਰ ਵਿੱਚ ਸਰਵਉੱਚ ਸ਼ਕਤੀ ਦਾ ਮਾਲਕ ਕੌਣ ਹੈ? ਲੋਕਤੰਤਰ ਵਿੱਚ ਲੋਕ ਹੀ ਸਰਵਉੱਚ ਸ਼ਕਤੀ ਦਾ ਮਾਲਕ ਹੁੰਦੇ ਨੇ। ਸੱਤਵਾਂ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕਿਹੜਾ ਸਰਕਾਰ ਦਾ ਅੰਗ ਨਹੀਂ ਹੈ? ਵਿਧਾਨਪਾਲਿਕਾ, ਕਾਰਜਪਾਲਿਕਾ, ਨਿਆਂਪਾਲਿਕਾ ਤਿੰਨੋਂ ਸਰਕਾਰ ਦੇ ਅੰਗ ਨੇ, ਪਰ ਪ੍ਰੈਸ ਜਿਹੜੀ ਹੈ ਇਹ ਸਰਕਾਰ ਦਾ ਅੰਗ ਨਹੀਂ ਹੈ। ਨੈਕਸਟ ਕੁਐਸਚਨ ਹੈਗਾ, ਕਿਹੜੀ ਸ਼ਾਸਨ ਪ੍ਰਣਾਲੀ ਵਿੱਚ ਕਾਰਜਪਾਲਿਕਾ ਤੇ ਵਿਧਾਨਪਾਲਿਕਾ ਵਿੱਚ ਗੂੜ੍ਹਾ ਸੰਬੰਧ ਪਾਇਆ ਜਾਂਦਾ? ਸੰਸਦੀ ਵਿੱਚ। ਨੈਕਸਟ ਹੈਗਾ ਨੌਵਾਂ ਪ੍ਰਸ਼ਨ। ਨੌਵਾਂ ਪ੍ਰਸ਼ਨ ਜਿਹੜਾ ਇਹਦੇ 'ਚ ਹੈਗਾ ਬੱਚਿਓ, ਸਰਕਾਰ ਦੇ ਕਿਹੜੇ ਅੰਗ ਦਾ ਕੰਮ ਕਾਨੂੰਨ ਦਾ ਨਿਰਮਾਣ ਕਰਨਾ ਹੈ? ਬੇਟਾ, ਵਿਧਾਨ ਪਾਲਿਕਾ ਦਾ ਕੰਮ ਕਾਨੂੰਨ ਨਿਰਮਾਣ ਕਰਨਾ ਹੈ। ਕਿਹੜੀ ਸਰਕਾਰ ਪ੍ਰਣਾਲੀ, ਕਿਹੜੀ ਸ਼ਾਸਨ ਪ੍ਰਣਾਲੀ ਵਿੱਚ ਸ਼ਕਤੀਆਂ ਕੇਂਦਰ ਅਤੇ ਰਾਜਾਂ ਵਿੱਚ ਵੰਡੀਆਂ ਹੁੰਦੀਆਂ ਹਨ? ਸੰਘਾਤਮਕ ਸ਼ਾਸਨ ਪ੍ਰਣਾਲੀ ਵਿੱਚ ਸ਼ਕਤੀਆਂ ਕੇਂਦਰ ਤੇ ਰਾਜਾਂ ਵਿੱਚ ਵੰਡੀਆਂ ਹੋਈਆਂ ਹੁੰਦੀਆਂ ਹਨ। ਸਤਾਰ੍ਹਵੀਂ ਲੋਕ ਸਭਾ ਦੀ ਚੋਣ ਕਦੋਂ ਹੋਈ? ਬੇਟਾ, ਜਿਹੜਾ ਇਹ ਗਿਆਰ੍ਹਵਾਂ ਪ੍ਰਸ਼ਨ ਹੈ, ਇਹਦਾ ਉੱਤਰ ਹੈ ਉੱਨੀ ਮਈ ਦੋ ਹਜ਼ਾਰ ਉੱਨੀ। ਐਕਚੁਅਲੀ ਇਹ ਪੰਜਾਬ ਲੋਕ ਸਭਾ ਦੀ ਗੱਲ ਹੋ ਰਹੀ ਹੈ। ਪੰਜਾਬ ਵਿੱਚ ਲੋਕ ਸਭਾ ਚੋਣਾਂ ਜਿਹੜੀਆਂ ਨੇ ਉਹ ਕਦੋਂ ਹੋਈਆਂ? ਪੰਜਾਬ ਵਿੱਚ ਲੋਕ ਸਭਾ ਦੀ ਚੋਣਾਂ ਉੱਨੀ ਮਈ ਦੋ ਹਜ਼ਾਰ ਉੱਨੀ ਨੂੰ ਹੋਈਆਂ। ਅਦਰਵਾਈਜ਼ ਚੋਣਾਂ ਜਿਹੜੀਆਂ ਛੇ ਫੇਜ਼ ਵਿੱਚ ਹੋਈਆਂ, ਪਰ ਇਹ ਪ੍ਰਸ਼ਨ ਜਿਹੜਾ ਪੰਜਾਬ ਦੀ ਚੋਣਾਂ ਬਾਰੇ ਪੁੱਛਿਆ ਗਿਆ। ਅਗਲਾ ਪ੍ਰਸ਼ਨ ਬਾਰ੍ਹਵਾਂ ਪ੍ਰਸ਼ਨ ਹੈ, ਭਾਰਤੀ ਸੰਵਿਧਾਨ ਵਿੱਚ ਕੁੱਲ ਕਿੰਨੇ ਅਨੁਛੇਦ ਅਤੇ ਅਨੁਸੂਚੀਆਂ ਹਨ? ਬੇਟਾ, ਇਹਦੀ ਗਿਣਤੀ ਹਾਲਾਂਕਿ ਹੁਣ ਕਈ ਤਰ੍ਹਾਂ ਵੱਧ ਗਈ ਹੈ, ਪਰ ਜਦੋਂ ਸੰਵਿਧਾਨ ਤਿਆਰ ਕੀਤਾ ਸੀ ਤਿੰਨ ਸੌ ਪਚਾਨਵੇਂ ਸੀਗੀਆਂ ਧਾਰਾ, ਉਹ ਰੱਖੀਆਂ ਗਈਆਂ। ਪਹਿਲੇ ਅੱਠ ਸੀਗੇ, ਅੱਜ ਕੱਲ੍ਹ ਬਾਰਾਂ ਜਿਹੜੇ ਨੇ ਅਨੁਸੂਚੀਆਂ ਨੇ। ਸੋ ਇਹਦਾ ਸਹੀ ਉੱਤਰ ਹੈ ਤਿੰਨ ਸੌ ਪਚਾਨਵੇਂ ਧਾਰਾਵਾਂ ਤੇ ਬਾਰਾਂ ਬਾਰਾਂ ਅਨੁਸੂਚੀਆਂ। ਨੈਕਸਟ ਕੁਐਸਚਨ ਹੈਗਾ, ਭਾਰਤੀ ਲੋ ਭਾਰਤੀ ਨਾਗਰਿਕਾਂ ਨੂੰ ਕੁੱਲ ਕਿੰਨੇ ਪ੍ਰਕਾਰ ਦੇ ਮੌਲਿਕ ਅਧਿਕਾਰ ਪ੍ਰਾਪਤ ਹਨ? ਕੁੱਲ ਛੇ ਪ੍ਰਕਾਰ ਦੇ ਮੌਲਿਕ ਅਧਿਕਾਰ ਪ੍ਰਾਪਤ ਨੇ ਭਾਰਤ ਦੇ ਨਾਗਰਿਕਾਂ ਨੂੰ। ਨੈਕਸਟ ਪ੍ਰਸ਼ਨ ਹੈਗਾ ਬੇਟਾ, ਚੌਦ੍ਹਵਾਂ ਪ੍ਰਸ਼ਨ, ਵੋਟ ਦਾ ਅਧਿਕਾਰ ਹੈ। ਵੋਟ ਦਾ ਅਧਿਕਾਰ ਬੇਟਾ ਰਾਜਨੀਤਿਕ ਅਧਿਕਾਰ ਹੈ। ਪੰਦਰਵਾਂ ਪ੍ਰਸ਼ਨ, ਭਾਰਤੀ ਸੰਵਿਧਾਨ ਵਿੱਚ ਦਰਜ ਮੌਲਿਕ ਕਰਤੱਵਾਂ ਦੀ ਗਿਣਤੀ ਕਿੰਨੀ ਹੈ? ਅੱਜ ਕੱਲ੍ਹ ਗਿਆਰਾਂ ਮੌਲਿਕ ਕਰਤੱਵ ਜਿਹੜੇ ਨੇ ਉਹ ਹੈਗੇ ਨੇ। ਸੋ ਈ ਇਹਦਾ ਆਨਸਰ ਹੈ, ਈਡੀ ਇਹਦਾ ਆਨਸਰ ਹੈ। ਨੈਕਸਟ ਹੈ ਸੋਲ੍ਹਵਾਂ ਪ੍ਰਸ਼ਨ, ਭਾਰਤ ਵਿੱਚ ਕੁੱਲ ਕਿੰਨੇ ਰਾਜ ਅਤੇ ਕੇਂਦਰੀ ਸ਼ਾਸਿਤ ਪ੍ਰਦੇਸ਼ ਹਨ? ਭਾਰਤ ਵਿੱਚ ਅੱਜ ਕੱਲ੍ਹ ਅਠਾਈ ਰਾਜ ਤੇ ਅੱਠ ਕੇਂਦਰੀ ਸ਼ਾਸਿਤ ਪ੍ਰਦੇਸ਼ ਹਨ। ਸਤਾਈਵਾਂ ਪ੍ਰਸ਼ਨ, ਸਤਾਰ੍ਹਵਾਂ ਪ੍ਰਸ਼ਨ, ਭਾਰਤ ਵਿੱਚ ਕੁੱਲ ਕਿੰਨੀਆਂ ਉੱਚ ਅਦਾਲਤਾਂ ਹਨ? ਭਾਰਤ ਵਿੱਚ ਕੁੱਲ ਪੱਚੀ ਅਦਾਲਤਾਂ ਨੇ। ਅਠਾਰ੍ਹਵਾਂ ਪ੍ਰਸ਼ਨ, ਵਰਤਮਾਨ ਲੋਕ ਸਭਾ ਦੇ ਸਪੀਕਰ ਕੌਣ ਹਨ? ਵਰਤਮਾਨ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਹਨ। ਉੱਨੀਵਾਂ ਪ੍ਰਸ਼ਨ, ਲੋਕ ਪੰਜਾਬ ਲੋਕ ਸਭਾ ਤੇ ਰਾਜ ਸਭਾ ਵਿੱਚ ਕਿੰਨੇ ਮੈਂਬਰ ਚੁਣ ਕੇ ਭੇਜਦਾ ਹੈ? ਇਹਦਾ ਸਹੀ ਉੱਤਰ ਬੇਟਾ ਤੇਰਾਂ ਅਤੇ ਸੱਤ ਹੈ। ਪੰਜਾਬ ਵਿੱਚੋਂ ਤੇਰਾਂ ਮੈਂਬਰ ਲੋਕ ਸਭਾ ਲਈ ਅਤੇ ਸੱਤ ਮੈਂਬਰ ਰਾਜ ਸਭਾ ਲਈ ਚੁਣੇ ਜਾਂਦੇ ਹਨ। ਅਗਲਾ ਪ੍ਰਸ਼ਨ ਜਿਹੜਾ ਵਾ ਵੀਹਵਾਂ ਪ੍ਰਸ਼ਨ ਹੈ, ਵੀਹਵਾਂ ਪ੍ਰਸ਼ਨ, ਟਵੰਟੀਥ ਪ੍ਰਸ਼ਨ, ਵਰਤਮਾਨ ਸਮੇਂ ਲੋਕ ਸਭਾ ਤੇ ਪੰਜਾਬ ਵਿਧਾਨ ਸਭਾ ਦੇ ਕਿੰਨੇ ਮੈਂਬਰ ਹਨ? ਵਰਤਮਾਨ ਸਮੇਂ ਲੋਕ ਸਭਾ ਤੇ ਪੰਜਾਬ ਵਿਧਾਨ ਸਭਾ ਦੇ ਪੰਜ ਸੌ ਪੰਤਾਲੀ ਅਤੇ ਇੱਕ ਸੌ ਸਤਾਰਾਂ ਮੈਂਬਰ ਹਨ। ਸੋ ਈਡੀ ਇਹਦਾ ਸਹੀ ਆਨਸਰ ਹੈ। ਅਗਲਾ ਪ੍ਰਸ਼ਨ ਇੱਕੀਵਾਂ ਪ੍ਰਸ਼ਨ ਹੈ ਬੇਟਾ, ਪੰਜਾਬ ਵਿੱਚ ਜ਼ਿਲ੍ਹੇ ਦੇ ਮੁਖੀ ਨੂੰ ਡਿਪਟੀ ਕਮਿਸ਼ਨਰ ਕਿਹਾ ਜਾਂਦਾ ਹੈ, ਠੀਕ ਜਾਂ ਗਲਤ? ਇਹ ਬਿਲਕੁਲ ਠੀਕ ਹੈ, ਡਿਪਟੀ ਕਮਿਸ਼ਨਰ ਹੀ ਕਿਹਾ ਜਾਂਦਾ। ਪ੍ਰਧਾਨ ਮੰਤਰੀ ਦੀ ਨਿਯੁਕਤੀ ਰਾਸ਼ਟਰਪਤੀ ਕਰਦਾ, ਇਹ ਵੀ ਬਿਲਕੁਲ ਠੀਕ ਸਟੇਟਮੈਂਟ ਹੈ। ਚੌਵੀਵਾਂ ਤੇਈਵਾਂ ਪ੍ਰਸ਼ਨ, ਭਾਰਤ ਵਿੱਚ ਸੰਸਦੀ ਸੰਘਾਤਮਕ ਸ਼ਾਸਨ ਪ੍ਰਣਾਲੀ ਲਾਗੂ ਕੀਤੀ ਗਈ ਹੈ, ਬਿਲਕੁਲ ਇਹ ਵੀ ਠੀਕ ਹੈ ਸਟੇਟਮੈਂਟ। ਚੌਵੀਵਾਂ ਪ੍ਰਸ਼ਨ, ਪੰਜਾਬ ਦੇ ਮੁੱਖ ਮੰਤਰੀ ਦਾ ਨਾਂ ਸ਼੍ਰੀ ਅਰਵਿੰਦ ਕੇਜਰੀਵਾਲ ਹੈ। ਬੇਟਾ ਇਹ ਗਲਤ ਹੈ, ਤੁਹਾਨੂੰ ਪਤਾ ਪੰਜਾਬ ਦੇ ਮੁੱਖ ਮੰਤਰੀ ਦਾ ਨਾਂ ਕੈਪਟਨ ਅਮਰਿੰਦਰ ਸਿੰਘ ਨੇ, ਇਸ ਕਰਕੇ ਇਹ ਗਲਤ ਹੈ। ਪੱਚੀਵਾਂ ਪ੍ਰਸ਼ਨ, ਭਾਰਤ ਵਿੱਚ ਡੈਸ਼ ਨੂੰ ਗਣਤੰਤਰ ਦਿਵਸ ਮਨਾਇਆ ਜਾਂਦਾ ਹੈ। ਛੱਬੀ ਜਨਵਰੀ। ਭਾਰਤ ਵਿੱਚ ਛੱਬੀ ਜਨਵਰੀ ਨੂੰ, ਇਹਦਾ ਉੱਤਰ ਛੱਬੀ ਜਨਵਰੀ ਹੈ, ਨੂੰ ਗਣਤੰਤਰ ਦਿਵਸ ਮਨਾਇਆ ਜਾਂਦਾ ਹਰ ਸਾਲ। ਨੈਕਸਟ ਕੁਐਸਚਨ ਹੈਗਾ ਬੇਟਾ, ਡੈਸ਼ ਨੂੰ, ਹਾਂ ਕੁਐਸਚਨ ਨੰਬਰ ਛੱਬੀਵਾਂ ਆਇਆ, ਡੈਸ਼ ਨੂੰ ਭਾਰਤੀ ਸੰਵਿਧਾਨ ਦਾ ਨਿਰਮਾਤਾ ਮੰਨਿਆ ਜਾਂਦਾ ਹੈ। ਸੋ ਡਾਕਟਰ ਬੀ ਆਰ ਅੰਬੇਦਕਰ ਜੀ ਨੂੰ ਭਾਰਤੀ ਸੰਵਿਧਾਨ ਦਾ ਨਿਰਮਾਤਾ ਮੰਨਿਆ ਜਾਂਦਾ। ਇਸ ਖਾਲੀ ਥਾਂ 'ਚ ਡਾਕਟਰ ਬੀ ਆਰ ਅੰਬੇਦਕਰ ਭਰਨਾ। ਸਤਾਈਵਾਂ ਪ੍ਰਸ਼ਨ, ਸਰਵ ਉੱਚ ਅਦਾਲਤ ਦੇ ਜੱਜਾਂ ਦੇ ਰਿਟਾਇਰ ਹੋਣ ਦੀ ਉਮਰ ਪੈਂਹਠ ਸਾਲ ਹੈ ਬੇਟਾ, ਪੈਂਹਠ ਇਅਰਸ। ਅਗਲਾ ਪ੍ਰਸ਼ਨ ਹੈ ਬੇਟਾ, ਸੰਵਿਧਾਨ ਦੀ ਆਤਮਾ ਕਿਸ ਨੂੰ ਮੰਨਿਆ ਜਾਂਦਾ ਹੈ? ਸੰਵਿਧਾਨ ਦੀ ਆਤਮਾ ਪ੍ਰਸਤਾਵਨਾ ਨੂੰ ਮੰਨਿਆ ਜਾਂਦਾ, ਪ੍ਰਸਤਾਵਨਾ ਨੂੰ ਸੰਵਿਧਾਨ ਦੀ ਆਤਮਾ ਕਿਹਾ ਜਾਂਦਾ ਹੈ। ਨੈਕਸਟ ਹੈ ਉਨੱਤੀਵਾਂ ਪ੍ਰਸ਼ਨ, ਸੰਸਦੀ ਸਰਕਾਰ ਦਾ ਇੱਕ ਗੁਣ ਲਿਖੋ। ਸੰਸਦੀ ਸਰਕਾਰ ਦਾ ਗੁਣ ਇਹ ਹੈ ਵੀ ਇਹਦੇ ਵਿੱਚ ਸੰਸਦੀ ਸਰਕਾਰ ਵਿੱਚ ਸਾਰੇ ਮੰਤਰੀ ਜਿਹੜੇ ਉਹਨਾਂ ਨੂੰ ਵਿਧਾਨ ਪਾਲਿਕਾ ਸਾਹਮਣੇ ਜ਼ਿੰਮੇਵਾਰ ਹੁੰਦਾ, ਕਾਰਜਪਾਲਿਕਾ ਵਿਧਾਨ ਪਾਲਿਕਾ ਸਾਹਮਣੇ ਜ਼ਿੰਮੇਵਾਰ ਹੁੰਦੀ ਹੈ ਤੇ ਹਰ ਵਕਤ ਉਹ ਅ, ਜਿਹੜੀ ਹੈ ਜ਼ਿੰਮੇਵਾਰ ਰਹਿੰਦੀ ਹੈ ਵੀ ਜੇਕਰ ਅ, ਅਸੀਂ ਕੋਈ ਵੀ ਸਾਡੀ ਗਲਤ ਨੀਤੀ ਸਰਕਾਰ ਦੇ ਵਿਰੁੱਧ ਨਾ ਚਲੀ ਜਾਏ। ਸੋ ਸੰਸਦੀ ਸਰਕਾਰ ਵਿੱਚ ਕਾਰਜਪਾਲਿਕਾ ਵਿਧਾਨ ਪਾਲਿਕਾ ਪ੍ਰਤੀ ਜ਼ਿੰਮੇਵਾਰ ਰਹਿੰਦੀ ਹੈ। ਦੂਜਾ, ਇਹਦੇ ਵਿੱਚ ਸਥਾਈ ਸਰਕਾਰ ਵੀ ਰਹਿੰਦੀ ਹੈ। ਤੀਹਵਾਂ ਪ੍ਰਸ਼ਨ, ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ ਕਿਹੜਾ ਹੈ? ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਦੇਸ਼ ਜਿਹੜਾ ਉਹ ਭਾਰਤ ਹੀ ਹੈ। ਸੋ ਪਿਆਰੇ ਵਿਦਿਆਰਥੀਓ, ਇਹ ਤੀਹ ਪ੍ਰਸ਼ਨ ਸੀਗੇ। ਮੈਨੂੰ ਆਸ ਹੈ ਕਿ ਤੁਹਾਡੇ ਬਹੁਤ ਸਾਰੇ ਵਿਦਿਆਰਥੀਆਂ ਦੇ ਉੱਤਰ ਸਹੀ ਹੋਣਗੇ। ਪੂਰਾ ਪ੍ਰਸ਼ਨ ਹੱਲ ਕਰਕੇ ਆਪਾਂ ਥੋੜ੍ਹੇ ਦਿਨ ਬਾਅਦ ਪੇਸ਼ ਕਰਾਂਗੇ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਉੱਤਰ ਮਿਲਾਨ ਕਰ ਸਕਦੇ ਹੋ। ਪੇਪਰ ਦੇ ਸਮੇਂ ਤੋਂ ਬਾਅਦ, ਅ, ਪੇਪਰ ਖਤਮ ਹੋਣ ਤੋਂ ਬਾਅਦ ਇਹ ਜਿਹੜਾ ਪੇਪਰ ਹੈ ਜਿਹੜਾ ਆਨਸ ਜਿਹੜਾ ਤੁਹਾਨੂੰ ਅ, ਮਿਲਿਆ ਹੈ ਤੇ ਇਸ ਕਰਕੇ ਅ, ਤੁਸੀਂ ਆਪਣਾ ਅੰਦਾਜ਼ਾ ਲਗਾ ਸਕਦੇ ਹੋ ਵੀ ਤੁਸੀਂ ਕਿੰਨੇ ਨੰਬਰ ਦਾ ਪੇਪਰ ਕਰਕੇ ਆਏ ਹੋ। ਸੋ ਬਹੁਤ ਬਹੁਤ ਧੰਨਵਾਦ। Thank you, till next video. Okay, thank you.